ਸਾਤਨਾਮ ਸ਼ੇਰ ਵਾਹੇ ਗੁਰੂ ਸਾਹਿਬ ਜੀ ਤਨਾਸਰੀ ਮਹੱਲਾ 3 ਘਰ ਦੂਜਾ ਚੌਵਦੇ ਇਕ ਓਅੰਕਾਰ ਸਤਗੁਰ ਪਰਸਾਦ ਇਹੋ ਧਨ ਅਖੋਟ ਨਾ ਨਖਟੈ ਨਾ ਜਾਏ ਪੂਰੇ ਸਤਗੁਰ ਦੀਆ ਦਿਖਾਏ ਆਪਨੇ ਸਤਗੁਰ ਘੋ ਸਾਧਵਾਲ ਜਾਈ ਗੁਰ ਕੀ ਬਾਤੇ ਹਰਮਨ ਨਵਸਾਈ ਇਹੋ ਧਾਨ ਲਖੋਟ ਨਾਮ ਕੋ ਡਾ ਨਾ ਜਾਏ ਪੂਰੇ ਸਤਗੁਰ ਦੀ ਯਾਦ ਘਾਏ ਅਬਨੇ ਸਾਧ ਗੁਰ ਕੋ ਸਾਧਵਾਲ ਜਾਈ ਗੁਰ ਕੀ ਬਾਤੇ ਹਰ ਮੰਨਵਸਾਈ ਸੇਤਾਨਵੰਤ ਹਰਿ ਨਾਮ ਲੇਵਲਾਏ ਗੁਰ यार तन पर गार हर कृपाते वस मन आए रहा अब गुण काट गुण हृदय समाए पूरे गुर गए ਸਹਿਜ ਸੁਭਾਏ ਪੂਰੇ ਗੁਰ ਕੀ ਸਾਜੀ ਬਾਣੀ ਸੁਖ ਮੰਗ ਅੰਤਰ ਸਹਿਜ ਸਮਾਣੀ ਏਕਾਚਰਜ ਜਾਨ ਦੇਖੋ ਭਾਈ ਦੁਬਿਧਾਮਾਰ ਹਰ ਮੰਨ ਵਸਾਈ ਨਾਮੇ ਅਮੋਲ ਗ ਨਾ ਪਾਇਆ ਜਾਏ ਗੁਰ ਪ੍ਰਸਾਦ ਵਸੇ ਮਨ ਆਏ ਸਭ ਮੈਂ ਵਸੈ ਪ੍ਰਭੇ ਕੋ ਸੋ ਕੜ ਬਰਗਟ ਹੋਏ ਸਹਜੇ ਜੇਨ ਪ੍ਰਭ ਜਾਨ ਬਿਸ਼ਾਨਿਆ ਨਾਨਕ ਨਾਮ ਮਿਲੈ ਮਨ ਮਾਨਿਆ ਸਭ ਮੈਂ ਵਸ ਪ੍ਰਭੇ ਕੋ ਸਾਇ ਪਰਗਟ ਹੋਏ ਸਹਜੇ ਜੇਨ ਪ੍ਰਭ ਜਾਨ ਬਿਸ਼ਾਨ ਆ ਨਾਨਕ ਨਾਮ ਮਿਲੈ ਮਨ ਮੰਦਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਭਾਦੇ ਤਨਾ ਸ੍ਰੀ ਮਹੱਲਾ ਤੀਜਾ ਕਰਦੂ ਜਾ ਚਾਉ ਬਦੇ ਏਕ ਓੰਕਾਰ ਸਤਗੁਰ ਪਰਸਾਦ ਇਹੋ ਧਨ ਅਖੋਟ ਨਾ ਲਖੜਾ ਨਾ ਜਾਏ ਪੂਰੇ ਸਤਗੁਰ ਦੀ ਆਦਿਖਾਏ ਆਪਣੇ ਸਤਗੁਰ gau ਸਦ ਬਲ ਜਾਈ ਘਰ ਘਰ ਬਾਦੇ ਹਰ ਮਨ ਵਸਾਈ ਫਰੰ ਸਨਮਾਨਯੋ ਗੁਰੂ ਰੂਹ ਗੁਰੂ ਕੀ ਸਾਜੀ ਨਵਾਜੀ ਸਤਿਕਾਰਯੋ ਸਾਧ ਸੰਗਤ ਜੀ ਅੱਜ ਦਾ ਪਾਵਨ ਪਵਿੱਤਰ ਮੁਖਵਾਕ ਤੀਸਰੇ ਬਾਦਸ਼ਾਹ ਸੇਵਾ ਦੇ ਪੁੰਜ ਸਾਹਿਬ ਸ੍ਰੀ ਗੁਰੂ ਅਮਰਦਾਸ ਪਿਤਾ ਮਹਾਰਾਜ ਜੀ ਦੀ ਪਾਵਨ ਪਵਿੱਤਰ ਰਸਨਾ ਤੋਂ ਉਚਾਰਨ ਹੋਇਆ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪਵਿੱਤਰ ਰੰਗ 663 ਦੇ ਇਤਨਾਸਰੀ ਰਾਗ ਅੰਦਰ ਸ਼ਬਦੇ ਮਾਰ ਹੈ ਸਤਿਗੁਰੂ ਜੀ ਕਿਰਪਾ ਕਰਨ ਉਹ ਬਦੇ ਸਾਡੇ ਹਿਰਦੇ ਵਿੱਚ ਵਸ ਜਾਵੇ ਆਵੇ ਆ ਗਾਵੇ ਆ ਸਤਿਗੁਰੂ ਸਾਹਿਬ ਜੀ ਦੇ ਦਰ ਪਰਮਾਨ ਹੋ ਜਾਵੇ ਭਾਈ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਪਦੇ ਬਰਾਉ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ